ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੜੇ ਧੰਨਵਾਦੀ ਹਾਂ ਮੈਡਮ ਇੰਦਰਜੀਤ ਕੌਰ ਜੀ ਗਿੱਲ ਜੀ, ਜਿਹੜੇ ਕਿ ਸਰਬੱਤ ਦਾ ਚੈਰੀਟੇਬਲ ਟਰੱਸਟ ਦੇ ਐਜੂਕੇਸ਼ਨ ਦੇ ਚੇਅਰਮੈਨ ਨੇ, ਡਾਇਰੈਕਟਰ ਨੇ। ਉਹਨਾਂ ਨੇ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਸਾਡੇ ਸਕੂਲੇ ਵਿਜ਼ਿਟ ਕੀਤਾ ਔਰ ਇਸ ਟਰੱਸਟ ਵੱਲੋਂ ਸਾਡੇ ਜਿਹੜੇ ਗਰੀਬ ਬੱਚੇ ਆ, ਉਹਨਾਂ ਨੂੰ ਕੋਟ ਅਤੇ ਬੂਟ ਦਿੱਤੇ ਗਏ, ਜਿਹੜੀ ਕਿ ਸਾਡੀ ਬੜੀ ਡਿਮਾਂਡ ਸੀਗੀ ਕਿ ਗਰੀਬ ਬੱਚਿਆਂ ਨੂੰ ਇਹ ਜਿਹੜੇ ਕੋਟ ਤੇ ਆਪਣੇ ਜੈਕਟਾਂ ਵੰਡੀਆਂ ਜਾਣ, ਬੂਟ ਵੰਡੇ ਜਾਣ। ਔਰ ਸਾਡੀ ਇੱਕ ਨਿੱਕੀ ਜਿਹੀ ਅਪੀਲ ਤੇ ਹੀ ਇਹਨਾਂ ਨੇ ਸਾਡੀ ਜਿਹੜੀ ਇਹ ਮੰਨ ਲਈ ਔਰ ਸਾਡੇ ਕੋਲ ਰਾਬਤਾ ਰੱਖ ਕੇ ਸਾਡੇ ਅੱਜ ਇਹ ਬੱਚਿਆਂ ਨੂੰ ਇੱਥੇ ਜੈਕਟਾਂ, ਬੂਟ ਅਤੇ ਜਿਹੜੇ ਕੋਟ ਦੇਣ ਆਏ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਸਾਡੇ ਇਹ ਜਿਹੇ ਗਰੀਬ ਬੱਚਿਆਂ ਨੂੰ ਔਰ ਇਸੇ ਤਰ੍ਹਾਂ ਹੀ ਸਹਾਇਤਾ ਕਰਦੇ ਰਹਿਣਗੇ ਔਰ ਸਾਡੀ ਮਦਦ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭੁਪਿੰਦਰਾ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਡਾਕਟਰ ਓਬਰਾਏ ਜੀ, ਜਿਨ੍ਹਾਂ ਦੀਆਂ ਜੇ ਮੈਂ ਸੇਵਾਵਾਂ ਗਿਣਨ ਲੱਗ ਜਾਵਾਂ, ਸ਼ਬਦ ਛੋਟੇ ਪੈ ਜਾਣੇ ਆ ਤੇ ਉਹਨਾਂ ਦੀਆਂ ਸੇਵਾਵਾਂ ਬਹੁਤ ਵੱਡੀਆਂ, ਕਿਉਂਕਿ ਜਿੱਥੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬਚਨ ਕਰਦੇ, "ਸਤਿਗੁਰ ਕੀ ਸੇਵਾ ਸਫਲ ਹੈ, ਜੇ ਕਰੇ ਕੋਈ ਕਰੇ ਚਿੱਤ ਲਾਏ।" ਜਿੱਥੇ ਗੁਰੂ ਸਾਹਿਬਾਂ ਸੇਵਾਵਾਂ ਬਖਸ਼ਦੇ ਆ, ਉੱਥੇ ਡਾਕਟਰ ਓਬਰਾਏ ਜੀ, ਸਾਡੀ ਭੈਣ ਦਲਜੀਤ ਕੌਰ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਅੱਜ ਸਰਬੱਤ ਦਾ ਭਲਾ, ਜਿਹੜੇ ਕਿ ਭੁਪਿੰਦਰਾ ਖਾਲਸਾ ਸਕੂਲ ਦੇ ਵਿੱਚ ਸਾਡੇ ਭੈਣ, ਸਾਡੇ ਭਰਾ, ਇਹਨਾਂ ਛੋਟੇ ਬੱਚਿਆਂ ਦੇ ਲੋੜਵੰਦ, ਸ਼ਬਦ ਕਹਿਣਾ ਬੜਾ ਸੌਖਾ, ਪਰ ਜਿਸ ਤਨ ਬੀਤੇ ਉਹੀ ਜਾਣੇ ਜਾਂ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕਿਉਂਕਿ ਜਦੋਂ ਇਹੋ ਜਿਹੇ ਸੰਤ ਮਹਾਂਪੁਰਸ਼ ਤੇ ਸੇਵਾਵਾਂ NGO ਦੇ ਮੈਂਬਰ ਸਾਹਿਬਾਨ ਸੇਵਾਵਾਂ ਕਰਦੇ ਆ ਤੇ ਸਾਡਾ ਵੀ ਮਾਣ ਨਾਲ ਫਖਰ ਮਹਿਸੂਸ ਹੁੰਦਾ ਹੈ, ਮਾਣ ਉੱਚਾ ਹੁੰਦਾ ਹੈ। ਤੇ ਕਿਉਂਕਿ ਸੇਵਾ ਜਿਹੜੀ ਕੀ ਕਹਿ ਲਈਏ ਸਰਬੱਤ ਦਾ ਭਲਾ ਚੈਰੀਟੇਬਲ, ਅੱਜ ਜਿਹੜੇ ਕਿ ਬੂਟ ਜਾਂ ਕਿ ਕੋਟੀਆਂ ਇਹਨਾਂ ਭੈਣ ਭਰਾਵਾਂ ਵੱਲੋਂ ਦਿੱਤਿਆ ਗਿਆ ਵਾ। ਬਹੁਤ ਧੰਨਵਾਦ ਕਰਦੇ ਹਾਂ ਸਮੂਹ ਟੀਮ ਦਾ ਤੇ ਸਭ ਤੋਂ ਵੱਡਾ ਧੰਨਵਾਦ ਭੁਪਿੰਦਰਾ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਦੇ ਟੀਮ ਦੇ ਮੈਂਬਰ ਪ੍ਰਿੰਸੀਪਲ ਸਾਹਿਬ ਤੇ ਟੀਚਰ ਸਾਹਿਬਾਨ, ਉਹਨਾਂ ਦਾ ਵੀ ਧੰਨਵਾਦ ਤੇ ਜਿਹੜੀਆਂ ਕਿ ਸੇਵਾਵਾਂ ਨੂੰ ਆਪਣਾ ਤੇ ਯੋਗਦਾਨ ਪਾਇਆ ਵਾ, ਕਿਉਂਕਿ ਹਰ ਭੈਣ ਹਰ ਭਰਾ ਦਾ ਸਹਿਯੋਗ ਹੁੰਦਾ ਹੈ। ਜਿੱਥੇ ਸਹਿਯੋਗ ਹੋਵੇ ਉੱਥੇ ਸੇਵਾਵਾਂ ਵੀ ਵਧਦੀਆਂ ਫੁੱਲਦੀਆਂ ਵਾ। ਤੇ ਮੈਂ ਅਰਦਾਸ ਕਰਦਾ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਤੇ ਸਾਡੇ ਓਬਰਾਏ ਜੀ ਡਾਕਟਰ ਸਾਹਿਬ ਤੇ ਉਹ ਸਾਡੇ ਵੀਰ ਨੂੰ ਦਿਨ ਰਾਤ ਚੌਗੁਣੀ ਤਰੱਕੀਆਂ ਬਖਸ਼ਣ, ਤੰਦਰੁਸਤੀਆਂ ਬਖਸ਼ਣ ਅਤੇ ਪਰਿਵਾਰ ਨੂੰ, ਸਾਰੇ ਹੀ ਪਰਿਵਾਰ ਨੂੰ ਤੰਦਰੁਸਤੀਆਂ ਤੇ ਸੇਵਾਵਾਂ ਕਰਨ ਦਾ ਬਲ ਬਖਸ਼ਣ, ਆਪਣਾ ਮਿਹਰ ਭਰੇ ਸਿਰ ਤੇ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭੁਪਿੰਦਰਾ ਖਾਲਸਾ ਸੀਨੀਅਰ ਸਕੂਲ ਦੇ ਵਿੱਚ ਡਾਕਟਰ SP Oberoi ਜੀ ਵੱਲੋਂ, ਜੋ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਚਲਾ ਰਹੇ ਹਨ, ਉਹਨਾਂ ਲਈ ਅੱਜ ਕੋਟੀਆਂ ਤੇ ਬੂਟ ਬੱਚਿਆਂ ਨੂੰ ਵੰਡੇ ਗਏ, ਕਿਉਂਕਿ ਉਹਨਾਂ ਦਾ ਬਹੁਤ ਦੇਣ ਹੈ। ਸਾਰੇ ਇੰਡੀਆ 'ਚ ਹੀ ਉਹ ਸਾਰਾ ਕੁਝ ਕਰ ਰਹੇ ਆ। ਜਿਸ ਹਿਸਾਬ ਨਾਲ ਮੋਗੇ ਪਿਛਲੇ ਦਿਨਾਂ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਆਪਣੇ ਫ੍ਰੀ ਸੈਂਟਰ ਚੱਲ ਰਹੇ ਹੈ, ਵਿਧਵਾ ਦੀਆਂ ਪੈਨਸ਼ਨਾਂ ਮਿਲ ਰਹੀਆਂ, ਇੱਕ ਲੈਬ ਚੱਲ ਰਹੀ ਹੈ ਔਰ ਵੀ ਬਹੁਤ ਸੇਵਾਵਾਂ ਚੱਲ ਰਹੀਆਂ ਉਹਨਾਂ ਲਈ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਥੋੜ੍ਹੇ ਜਿਹੇ ਸਾਡੇ ਸੱਦੇ ਤੇ ਇਹਨਾਂ ਨੇ ਏਡੀ ਵੱਡੀ ਅੱਜ ਹੈਲਪ ਕੀਤੀ ਹੈ। ਅਸੀਂ ਉਹਨਾਂ ਦਾ ਇਹੀ ਮਾਲਕ ਅੱਗੇ ਕਹਿੰਦੇ ਹਾਂ ਵੀ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਮਾਲਕ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਬਹੁਤ ਵੱਡਾ ਯੋਗਦਾਨ ਉਹਨਾਂ ਦਾ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਭੁਪਿੰਦਰਾ ਸਕੂਲ ਦਾ ਧੰਨਵਾਦ ਕਰਦੇ ਹਾਂ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਮੇਅਰ ਸਾਹਿਬ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਉਚੇਚਾ ਟਾਈਮ ਕੱਢ ਕੇ ਇੱਥੇ ਸ਼ਿਰਕਤ ਕੀਤੀ। ਧੰਨਵਾਦ ਜੀ।